ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਹਿਸਟਰੀ ਤੇ ਵਿਸ਼ਾ ਹੈ ਜੀ, ਗੁਰਦਾਸਪੁਰ ਸਤਾਰ੍ਹਵੀਂ ਸਦੀ ਵਿੱਚ ਕਿਸ ਵੱਲੋਂ ਵਸਾਇਆ ਗਿਆ? ਪੀਟੈਟ ਦੋ, ਪੰਜਾਬ ਪੁਲਿਸ ਕਲਰਕ ਤੇ ਮਾਸਟਰ ਕੈਡਰ ਦੇ ਵਿਦਿਆਰਥੀਆਂ ਦੇ ਲਈ ਇਹ ਵਿਸ਼ਾ ਬੜਾ ਲਾਹੇਵੰਦ ਹੈ ਜੀ। ਜ਼ਿਲ੍ਹਾ ਗੁਰਦਾਸਪੁਰ, ਇਹ ਸ਼ਹਿਰ ਰਾਵੀ ਤੇ ਬਿਆਸ ਦਰਿਆਵਾਂ ਵਿਚਕਾਰ ਵਸਿਆ ਹੋਇਆ ਹੈ। ਦੋ ਦਰਿਆਵਾਂ ਵਿਚਕਾਰ ਇਹ ਵਸੀ ਧਰਤੀ ਹੈ, ਰਾਵੀ ਤੇ ਬਿਆਸ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ, ਜਨਸੰਖਿਆ ਸਰਵੇਖਣ ਦੇ ਆਧਾਰ ਤੇ ਇੱਥੋਂ ਦੀ ਵਸੋਂ ਦੀ ਘਣਤਾ ਛੇ ਸੌ ਉਣੰਜਾ ਵਿਅਕਤੀ ਪ੍ਰਤੀ ਵਰਗ ਕਿਲੋਮੀਟਰ ਹੈ। ਜ਼ਿਲ੍ਹੇ ਦਾ ਲਿੰਗ ਅਨੁਪਾਤ ਅੱਠ ਸੌ ਪਚਾਨਵੇਂ ਹੈ ਤੇ ਇੱਥੋਂ ਦੇ ਉਨਾਸੀ ਪੁਆਇੰਟ ਪਚਾਨਵੇਂ ਪ੍ਰਤੀਸ਼ਤ ਲੋਕ ਸਾਖਰ ਹਨ। ਸਾਖਰ ਮਤਲਬ ਪੜ੍ਹੇ ਲਿਖੇ ਲੋਕ ਨੇ। ਉਨਾਸੀ ਪੁਆਇੰਟ ਪਚਾਨਵੇਂ ਪ੍ਰਤੀਸ਼ਤ ਲੋਕ ਜਿਹੜੇ ਨੇ ਇੱਥੋਂ ਦੇ ਪੜ੍ਹੇ ਲਿਖੇ ਹਨ। ਦੋ ਦਰਿਆ ਰਾਵੀ ਤੇ ਬਿਆਸ ਦੇ ਵਿਚਕਾਰਲੀ ਇਹ ਧਰਤੀ ਹੈ ਜ਼ਿਲ੍ਹਾ ਗੁਰਦਾਸਪੁਰ। ਪ੍ਰਸ਼ਾਸਨਿਕ ਵੰਡ ਦੇ ਆਧਾਰ ਤੇ ਜ਼ਿਲ੍ਹਾ ਗੁਰਦਾਸਪੁਰ ਨੂੰ ਚਾਰ ਤਹਿਸੀਲਾਂ ਵਿੱਚ ਵੰਡਿਆ ਹੋਇਆ ਹੈ: ਗੁਰਦਾਸਪੁਰ, ਬਟਾਲਾ, ਡੇਰਾ ਬਾਬਾ ਨਾਨਕ, ਕਲਾਨੌਰ ਨਵ ਨਿਰਮਿਤ, ਮਤਲਬ ਇਹ ਨਵਾਂ ਬਣਾਇਆ ਹੋਇਆ ਤਹਿਸੀਲ ਹੈ। ਸੋ ਤੁਹਾਨੂੰ ਕੁਐਸਚਨ ਆ ਸਕਦਾ ਹੈ, ਜ਼ਿਲ੍ਹਾ ਗੁਰਦਾਸਪੁਰ ਦੀਆਂ ਕਿੰਨੀਆਂ ਤਹਿਸੀਲਾਂ ਹਨ? ਤਾਂ ਜ਼ਿਲ੍ਹਾ ਗੁਰਦਾਸਪੁਰ ਦੀਆਂ ਚਾਰ ਤਹਿਸੀਲਾਂ ਨੇ: ਗੁਰਦਾਸਪੁਰ, ਬਟਾਲਾ, ਡੇਰਾ ਬਾਬਾ ਨਾਨਕ ਤੇ ਕਲਾਨੌਰ। ਜ਼ਿਲ੍ਹਾ ਗੁਰਦਾਸਪੁਰ ਦੇ ਬਾਰੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ, ਜੋ ਮਾਸਟਰ ਕੈਡਰ, ਹਿਸਟਰੀ ਤੇ ਹੋਰ ਕੰਪੀਟੀਟਿਵ ਐਗਜ਼ਾਮ ਦੇ ਵਿਦਿਆਰਥੀਆਂ ਦੇ ਲਈ ਬੜਾ ਲਾਹੇਵੰਦ ਵਿਸ਼ਾ ਹੈ। ਅੱਗੇ ਜ਼ਿਲ੍ਹਾ ਗੁਰਦਾਸਪੁਰ ਦੇ ਬਾਰੇ, ਗੁਰਦਾਸਪੁਰ ਸ਼ਹਿਰ ਨੂੰ ਸਤਾਰ੍ਹਵੀਂ ਸਦੀ ਦੇ ਆਰੰਭ ਵਿੱਚ ਗੁਰੀਆ ਜੀ ਨੇ ਵਸਾਇਆ ਸੀ। ਉਹਨਾਂ ਦੇ ਨਾਂ ਤੇ ਹੀ ਸ਼ਹਿਰ ਦਾ ਨਾਂ ਗੁਰਦਾਸਪੁਰ ਪਿਆ। ਇਹ ਸ਼ਹਿਰ ਵਸਾਉਣ ਲਈ ਉਹਨਾਂ ਨੇ ਸੰਘੀ ਗੋਤਰ ਦੇ ਜੱਟਾਂ ਤੋਂ ਇਹ ਜ਼ਮੀਨ ਖਰੀਦੀ ਸੀ। ਸੋ ਸਤਾਰ੍ਹਵੀਂ ਸਦੀ 'ਚ ਗੁਰੀਆ ਜੀ ਨੇ ਇਸ ਨੂੰ ਵਸਾਇਆ। ਉਹਨਾਂ ਨੇ ਇਹ ਜ਼ਮੀਨ, ਸੰਘੀ ਗੋਤਰ ਦੇ ਜੱਟ ਸਨ ਜਿਨ੍ਹਾਂ ਤੋਂ ਗੁਰਦਾਸਪੁਰ ਸ਼ਹਿਰ ਜਿੱਥੇ ਬਣਿਆ ਹੈ, ਇਹ ਜ਼ਮੀਨ ਖਰੀਦੀ ਸੀ। ਸਤਾਰ੍ਹਵੀਂ ਸਦੀ 'ਚ ਗੁਰਦਾਸਪੁਰ ਸ਼ਹਿਰ ਜੋ ਵਸਾਇਆ ਗਿਆ ਹੈ, ਉਹ ਵਸਾਇਆ ਸੀ ਗੁਰੀਆ ਜੀ ਦੁਆਰਾ।
ਗੁਰੀਆ ਜੀ ਆਪ ਕੌਸ਼ਲ ਗੋਤਰ ਨਾਲ ਸੰਬੰਧਿਤ ਸਨਵਾਲ ਬ੍ਰਾਹਮਣ ਸਨ, ਜੋ ਕਿ ਗੁਰਦਾਸਪੁਰ ਦੇ ਉੱਤਰ ਵਿੱਚ ਪੰਜ ਮੀਲ ਦੂਰੀ ਤੇ ਵਸੇ ਪਿੰਡ ਪਨਿਆਰੇ ਨਾਲ ਸੰਬੰਧ ਰੱਖਦੇ ਸਨ, ਭਾਵ ਉਹ ਪਨਿਆਰੇ ਪਿੰਡ ਰਹਿੰਦੇ ਸਨ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਪੰਜਾਬੀ, ਸਿਵਿਕਸ ਤੇ ਹਿਸਟਰੀ ਦੇ ਮੌਕ ਟੈਸਟ ਵੀ ਮੈਂ ਆਪਣੇ ਚੈਨਲ ਤੇ ਕਰਵਾ ਰਹੀ ਹਾਂ। ਗੁਰੀਆ ਜੀ ਦੇ ਪੂਰਵਜ ਕਈ ਸਾਲ ਪਹਿਲਾਂ ਅਯੋਧਿਆ ਤੋਂ ਆ ਕੇ ਪਿੰਡ ਪਨਿਆਰ ਵਿਖੇ ਵਸ ਗਏ। ਗੁਰੀਆ ਜੀ ਦਾ ਪੋਤਾ ਬਾਬਾ ਦੀਪ ਚੰਦ ਗੁਰੂ ਗੋਬਿੰਦ ਸਿੰਘ ਜੀ ਦਾ ਸਮਕਾਲੀ ਸੀ। ਬਾਬਾ ਦੀਪ ਚੰਦ, ਜੋ ਕਿ ਉਹਨਾਂ ਦਾ ਪੋਤਰਾ ਸੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਸਨ। ਉਹ ਇੱਕੋ ਟਾਈਮ ਦੋਨਾਂ ਦਾ ਸੀ। ਸੋ ਅਯੋਧਿਆ ਤੋਂ ਆ ਕੇ ਇਹਨਾਂ ਦੇ ਪੂਰਵਜ ਪਿੰਡ ਪਨਿਆਰ ਦੇ ਵਿੱਚ ਵਸ ਗਏ। ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਦੀਪ ਚੰਦ ਨੂੰ ਗੱਜ ਬਖਸ਼, ਖਜ਼ਾਨੇ ਦਾ ਮਾਲਕ ਦੀ ਉਪਾਧੀ ਦਿੱਤੀ ਸੀ। ਕੁਐਸਚਨ ਤੁਹਾਨੂੰ ਆ ਸਕਦਾ ਹੈ ਕਿ ਬਾਬਾ ਦੀਪ ਸਿੰਘ ਨੂੰ ਗੱਜ ਬਖਸ਼, ਖਜ਼ਾਨੇ ਦੇ ਮਾਲਕ ਦੀ ਉਪਾਧੀ ਕਿਸ ਨੇ ਦਿੱਤੀ? ਤਾਂ ਦਸਮ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਇਹ ਉਪਾਧੀ ਜਿਹੜੀ ਹੈ ਉਹ ਦਿੱਤੀ ਸੀ। ਕੁਐਸਚਨ ਜਿਹੜੇ ਹੈ ਤੁਹਾਨੂੰ ਵਿੱਚੋਂ ਹੀ ਪੁੱਛੇ ਜਾਣਗੇ। ਸ਼ਹਿਰ ਬਹਿਰਾਮਪੁਰ ਇੱਥੋਂ ਦਸ ਕਿਲੋਮੀਟਰ ਦੀ ਦੂਰੀ ਤੇ ਹੈ, ਜਿੱਥੇ ਬਹਿਰਾਮ ਖਾਂ ਦਾ ਮਕਬਰਾ ਸਥਿਤ ਹੈ। ਦੀਨਾਨਗਰ ਸ਼ਹਿਰ, ਜੋ ਕਿ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਰਿਹਾ ਸੀ, ਗੁਰਦਾਸਪੁਰ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਬਹਿਰਾਮਪੁਰ ਗੁਰਦਾਸਪੁਰ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਦੀਨਾਨਗਰ ਸ਼ਹਿਰ, ਜੋ ਕਿ ਕਦੇ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਸੀ, ਇਹ ਗੁਰਦਾਸਪੁਰ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਬਾਰੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ। ਅਲੱਗ-ਅਲੱਗ ਜ਼ਿਲ੍ਹਿਆਂ ਦੇ ਬਾਰੇ ਪ੍ਰਸ਼ਨ ਪੁੱਛੇ ਜਾਂਦੇ ਹਨ, ਸੋ ਵੀਡੀਓ ਧਿਆਨ ਨਾਲ ਸੁਣਨਾ। ਬਟਾਲਾ, ਇਸ ਦੀ ਨੀਂਹ ਰਾਏ ਰਾਮਦੇਓ ਨੇ ਚੌਦਾਂ ਸੌ ਬਹੱਤਰ ਈਸਵੀ ਵਿੱਚ ਰੱਖੀ ਸੀ।
ਜੋ ਕਿ ਕਪੂਰਥਲਾ ਤੋਂ ਇੱਕ ਭੱਟੀ ਰਾਜਪੂਤ ਸੀ। ਬਟਾਲਾ ਸ਼ਹਿਰ ਦੀ ਨੀਂਹ ਕਿਸ ਨੇ ਰੱਖੀ? ਰਾਏ ਰਾਮਦੇਵ ਨੇ। ਉਹ ਕਿਸ ਜਾਤ ਨਾਲ ਸੰਬੰਧ ਰੱਖਦੇ ਸਨ? ਭੱਟੀ ਰਾਜਪੂਤ ਸਨ। ਤੇ ਕਦੋਂ ਰੱਖੀ? ਚੌਦਾਂ ਸੌ ਬਹੱਤਰ 'ਚ। ਸ਼ਹਿਰ ਵਸਾਉਣ ਲਈ ਪਹਿਲਾਂ ਤੋਂ ਨਿਯਤ ਸਥਾਨ ਨੂੰ ਅਸ਼ੁਭ ਮੰਨਿਆ ਗਿਆ ਅਤੇ ਜੋਤਸ਼ੀਆਂ ਦੀ ਸਲਾਹ ਮਗਰੋਂ ਇਸ ਨੂੰ ਮੌਜੂਦਾ ਥਾਂ ਨਾਲ ਵਟਾ ਲਿਆ ਗਿਆ। ਸੋ ਇਸ ਦਾ ਨਾਂ ਬਟਾਲਾ ਮਤਲਬ ਬੱਟਾ ਜਾਂ ਵੱਟਾ ਤੋਂ ਬਣਿਆ ਹੈ। ਸ਼ਹਿਰ ਵਿੱਚ ਅੱਜ ਵੀ ਰਾਮਦੇਵ ਦੀ ਸਮਾਧ ਮੌਜੂਦ ਹੈ। ਜਿੱਥੇ ਪਹਿਲਾਂ ਵਸਾਉਣਾ ਸੀ ਉਸ ਨੂੰ ਅਸ਼ੁਭ ਥਾਂ ਮੰਨਿਆ ਗਿਆ, ਜਿੱਥੇ ਹੁਣ ਵਸਾਇਆ ਗਿਆ ਹੈ ਵੱਟੇ ਦੀ ਜਗ੍ਹਾ ਵਸਿਆ ਗਿਆ। ਇਸ ਤਰ੍ਹਾਂ ਬੱਟਾ ਜਾਂ ਬਟਾਲਾ ਤੋਂ ਇਹ ਸ਼ਹਿਰ ਦਾ ਨਾਮ ਬਟਾਲਾ ਪੈ ਗਿਆ ਔਰ ਸ਼ਹਿਰ 'ਚ ਅੱਜ ਵੀ ਰਾਮਦੇਵ ਦੀ ਜਿਹੜੀ ਸਮਾਧ ਹੈ ਉਹ ਮੌਜੂਦ ਹੈ। ਅਗਲਾ ਡੇਰਾ ਬਾਬਾ ਨਾਨਕ। ਇਹ ਰਾਵੀ ਦਰਿਆ ਦੇ ਕੰਢੇ ਗੁਰਦਾਸਪੁਰ ਦੇ ਪੱਛਮ ਵਿੱਚ ਸਥਿਤ ਹੈ। ਰਾਵੀ ਦਰਿਆ ਦੇ ਕਿਨਾਰੇ ਜਾਂ ਕੰਢੇ ਗੁਰਦਾਸਪੁਰ ਦੇ ਪੱਛਮ ਵਿੱਚ ਡੇਰਾ ਬਾਬਾ ਨਾਨਕ, ਜੋ ਕਿ ਇਸ ਦੀ ਇੱਕ ਤਹਿਸੀਲ ਵੀ ਹੈ, ਉਹ ਸਥਿਤ ਹੈ। ਕਲਾਨੌਰ ਇਸੇ ਸ਼ਹਿਰ ਦੇ, ਇਸੇ ਜ਼ਿਲ੍ਹੇ ਦੇ, ਇਸ ਇਤਿਹਾਸਿਕ ਸ਼ਹਿਰ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਇੱਥੇ ਮੁਗਲ ਬਾਦਸ਼ਾਹ ਅਕਬਰ ਦੀ ਤਾਜਪੋਸ਼ੀ ਹੋਈ ਸੀ। ਤਾਜਪੋਸ਼ੀ ਉੱਥੇ ਉਹਨਾਂ ਨੂੰ ਕੀਤੀ ਗਈ ਮੁਗਲ ਬਾਦਸ਼ਾਹ ਅਕਬਰ ਦੀ ਕਲਾਨੌਰ ਸ਼ਹਿਰ ਦੇ ਵਿੱਚ। ਇਹ ਇੱਕ ਇਤਿਹਾਸ ਇਤਿਹਾਸ ਨਾਲ ਸੰਬੰਧਿਤ ਸ਼ਹਿਰ ਹੈ। ਗੁਆਂਢੀ ਜ਼ਿਲ੍ਹੇ, ਜ਼ਿਲ੍ਹਾ ਗੁਰਦਾਸਪੁਰ ਦੇ ਗੁਆਂਢੀ ਜ਼ਿਲ੍ਹੇ ਕਿਹੜੇ-ਕਿਹੜੇ ਨੇ? ਅੰਮ੍ਰਿਤਸਰ, ਕਪੂਰਥਲਾ, ਹੁਸ਼ਿਆਰਪੁਰ ਤੇ ਪਠਾਨਕੋਟ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜਾਬ ਦੇ ਜ਼ਿਲ੍ਹੇ ਗੁਰਦਾਸਪੁਰ ਦੇ ਬਾਰੇ ਜਾਣਕਾਰੀ ਦਿੱਤੀ। ਗੁਰਦਾਸਪੁਰ ਜੋ ਕਿ ਗੁਰਿਆ ਜੀ ਦੁਆਰਾ ਸਤਾਰ੍ਹਵੀਂ ਸਦੀ ਵਿੱਚ ਵਸਾਇਆ ਗਿਆ ਔਰ ਇਸ ਦੇ ਗੁਆਂਢੀ ਜ਼ਿਲ੍ਹੇ ਅੰਮ੍ਰਿਤਸਰ, ਕਪੂਰਥਲਾ, ਹੁਸ਼ਿਆਰਪੁਰ ਤੇ ਪਠਾਨਕੋਟ ਹਨ। ਕਮੈਂਟ ਬਾਕਸ 'ਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਇਆ ਹੈ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ ਤੇ ਸਫਲਤਾ ਪ੍ਰਾਪਤ ਕਰੋ। ਧੰਨਵਾਦ।